ਅੱਜ ਬੀਜਣ ਲੱਗਿਆ ਜੀ ਸਰੋਂ। ਇਹ ਆ ਪੁਰਾਣਾ ਤਜਰਬੇਦਾਰ ਖਿਡਾਰੀ ਆ। ਇਹ ਕਹਿੰਦਾ ਮੈਂ ਹੱਥ ਨਾਲ ਹੀ ਬੀ ਦਾਣਾ ਦਾਣਾ ਸਿੱਟ ਦੂੰ, ਕੱਲਾ ਕੱਲਾ ਦਾਣਾ। ਐਵੇਂ ਆ ਨਾ ਇਹ? ਲੱਗ ਜੂ ਪਤਾ ਅਜੇ ਤੇਰਾ। ਲੈਫਟ ਸੈੱਟ ਕਰਕੇ ਬੰਨ੍ਹ ਲਾ ਕਰਾਂ ਤਾਂ ਠਾਣਾ ਹੋਵੇ ਬਾਅਦ ਚ। ਚੱਲ ਲਾ ਕੇ ਵੇਖ ਹਾਲ ਸਿੱਧਾ ਕਰਕੇ ਹੁਣ। ਸਹੀ ਹੈ, ਚੱਲ ਤੁਰ। ਚੱਲ ਵੀ ਵੇਖ, ਸਹੀ ਲੱਗਦਾ। ਠੀਕ ਆ, ਲਿਆ ਬੀ ਲੈ ਗਿਆ। ਨਹੀਂ ਯਾਰ, ਵਾਕਈ ਤੈਨੂੰ ਹਿਸਾਬ ਪੂਰਾ। ਠੀਕ ਆ ਯਾਰ।
ਲੱਤ ਤੇ ਨਹੀਂ ਬਲੀ ਲਾਉਣੀ, ਚੰਗਾ।
ਨਹੀਂ ਨਹੀਂ, ਫੁੱਲ ਹੀ ਲਾਵਾਂਗੇ, ਕੋਈ ਨਹੀਂ।
ਜ਼ੋਰ ਲੱਗਦਾ ਮੇਰਾ।
ਜ਼ੋਰ ਤਾਂ ਫਿਰ ਲੱਗੂਗਾ, ਸਰੋਂ ਬੀਜਣ ਲੱਗੇ ਆ।